ਹਾਂ ਵੀ ਦੋਸਤੋ, ਐਂ ਲੱਗਦਾ ਜਿਵੇਂ ਸਵਰਗ ਦੇ ਵਿੱਚ ਆ ਗਏ ਹੁੰਦੇ ਆ, ਦੇਖ ਸਕਦੇ ਹੋ ਤੁਸੀਂ।
ਤੁਸੀਂ ਤਾਂ ਅਕਾਲੀਆਂ ਦੇ ਫੈਨ ਵੀ ਹੋ ਭਾ।
ਹੈਗੇ ਯਾਰ, ਆਹ ਚੀਜ਼ਾਂ ਦੇਖ ਕੇ ਅਕਾਲੀਆਂ ਦੇ ਫੈਨ ਆ ਗਏ, ਹੋਰ ਕੁਝ ਨਹੀਂ ਹੈਗਾ। ਆਹ ਕਲਾ ਸਕੂਨ ਦਿੰਦੀ ਆ ਯਾਰ। ਦੋਸਤੋ, ਅੱਜ ਆਪਾਂ ਚੱਲੇ ਆਂ ਅਨੰਦਪੁਰ ਸਾਹਿਬ ਵਿਰਾਸਤ ਏ ਖਾਲਸਾ ਦੇ ਵਿੱਚ, ਜਿੱਥੇ ਆਪਣੇ ਇਤਿਹਾਸ ਦੇ ਰਿਲੇਟਡ ਕੱਲੀ ਕੱਲੀ ਚੀਜ਼ ਹੈਗੀ ਪੰਜਾਬ ਦੀ। ਤੁਸੀਂ ਦੇਖੋਗੇ ਜਾ ਕੇ ਅੱਗੇ, ਬਹੁਤ ਵੀ ਮਤਲਬ ਵੀ ਸਕੂਨ ਦੇਣ ਵਾਲੀਆਂ ਚੀਜ਼ਾਂ ਨੇਗੀਆਂ। ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਆਹ ਵਲੌਗ ਦੇ ਵਿੱਚ ਦਿਖਾਊਂਗਾ, ਐਂਡ ਤੱਕ। ਵੀ ਦੋਸਤੋ, ਟਿਕਟਾਂ ਲਈਆਂ ਆਪਾਂ ਲੈ ਤੇ ਹੁਣ ਪਹੁੰਚਣ ਵਾਲੇ ਆ ਵਿਰਾਸਤ ਏ ਖਾਲਸਾ ਦੇ ਵਿੱਚ। ਤੇ ਇੱਧਰ ਗੁਰਫਤਿਹ ਨੇ ਟਿਕਟਾਂ ਲਈਆਂ ਨੇ। ਸਤਿ ਸ਼੍ਰੀ ਅਕਾਲ ਬਾਈ। ਦੇਖੋਗੇ ਅੰਦਰ ਜਾ ਕੇ?
ਸਤਿ ਸ਼੍ਰੀ ਅਕਾਲ।
ਕਿੰਨਾਂ ਨੇ ਬਣਾਇਆ ਇਹ?
ਇਹ ਆਪਣੇ ਅਕਾਲੀ ਦਲਾਂ ਨੇ ਬਣਾਇਆ ਜੀ।
ਅਕਾਲੀ ਦਲ ਨੇ ਬਣਾਇਆ ਹੋਇਆ ਤੇ ਇੱਥੇ ਚੈਕਿੰਗ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਸਾਰੇ ਵਲੌਗ ਨਾਲ ਜੁੜੇ ਰਹੋ ਐਂਡ ਤੱਕ, ਸਾਰੀ ਜਾਣਕਾਰੀ ਦਿੰਦੇ ਰਹਾਂਗੇ। Gents, ladies. ਕਰਦੇ ਆਂ ਜੀ, ਕਰਦੇ ਆਂ ਜੀ ਮੈਮ। ਹਾਂ ਵੀ ਦੋਸਤੋ, ਐਂ ਲੱਗਦਾ ਜਿਵੇਂ ਸਵਰਗ ਦੇ ਵਿੱਚ ਆ ਗਏ ਹੁੰਦੇ ਆ, ਦੇਖ ਸਕਦੇ ਹੋ ਤੁਸੀਂ ਇੱਧਰ ਪਾਣੀ। ਤੇ ਗੁਰਫਤਿਹ, ਕਿਵੇਂ ਲੱਗਦਾ ਬਾਈ? ਹੈਂ?
ਵਧੀਆ ਲੱਗਦਾ।
ਸ਼ਰਮਾ ਨਾ, ਇਹ ਸਾਡੇ ਸੁਖਬੀਰ ਬਾਦਲ ਜੀ ਦੀ ਦੇਣ ਹੈ, ਹਨਾ?
ਹਾਂਜੀ।
ਸੁੱਖੇ ਬਾਂਸਲ ਦੀ।
ਉਹਨਾਂ ਦੀ ਦੇਣ ਆ ਨਾ ਬਈ? ਹਾਂਜੀ, ਹਾਂਜੀ। ਇੱਧਰ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈਗਾ। ਐਂਡ ਤੱਕ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਤੁਰੇ ਜਾਵਾਂਗੇ ਆਪਾਂ ਦੋਸਤੋ। ਕਿਵੇਂ ਮਾਰੂ ਬਈ, ਜਦੋਂ ਕਹਿਤਾ ਸੀ ਮੀਡੀਆ ਵਾਲਿਆਂ ਅੱਗੇ।
ਕੋਈ ਭਗਵੰਤੇ ਦਾ ਬੰਦਾ ਨਾ ਹੋਵੇ।
ਕਿਹਦਾ?
ਭਗਵੰਤੇ ਦਾ।
ਭਗਵੰਤੇ ਮਾਨ ਦਾ?
ਹਾਂ।
ਨਾ, ਆਪਾਂ ਮਾੜਾ ਤਾਂ ਕਿਸੇ ਨੂੰ ਕਹਿੰਦੇ ਨਹੀਂ ਹੈਗੇ। ਆਹ ਦੇਖ ਬਿਊਟੀ ਓਏ, ਆਏ ਹਾਏ। ਨਾ ਮੈਨੂੰ ਵੀ ਲੈ ਲਾ ਗੋਰੇ ਵਿੱਚ। ਐਂ ਕਰਦੇ ਮੈਂ ਨਾਲ ਹੁੰਦੇ ਦੱਸੀ ਜਾਊਂਗਾ ਜਾਣਕਾਰੀ। ਸਿੱਧੇ ਟੇਢੇ ਹੀ ਰੱਖ ਕੈਮਰਾ। ਦੋਸਤੋ, ਨਾਲ ਨਾਲ ਤੁਰੇ ਚਲੋ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇੱਧਰ ਬਿਊਟੀ ਦਿਖਾ ਦੇ ਪਹਿਲਾਂ।
ਅੱਛਾ।
ਵਿਰਾਸਤ ਏ ਖਾਲਸਾ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਬਣੇ ਨੂੰ? ਹੈ ਬਾਈ?
ਮੇਰੇ ਹਿਸਾਬ ਨਾਲ ਸਰ 2000 ਤੋਂ
ਹੈ ਬਾਈ? 2012-13 ਤੋਂ ਬਣਿਆ। ਕਿੰਨੇ ਏਰੀਏ ਚ ਹੈ?
ਹਾਂਜੀ।
ਕਿੰਨੇ ਏਰੀਏ ਚ ਹੈ?
ਇਹ ਜਿਹੜਾ?
ਹਾਂ।
ਇਹ ਭਾਈ ਹੈਗਾ 16 ਕਿੱਲਿਆਂ 'ਚ।
16 ਕਿੱਲਿਆਂ 'ਚ?
ਹਾਂਜੀ। 16 ਨੇ ਤਾਂ ਪੈਸਾ ਯਾਨੀ ਕਿ ਵਾਫਰ ਜਿਹੜੇ ਖਰਾਬ ਹੋਏ, 20 ਕਿੱਲੇ ਪੂਰੇ ਸੀ ਜਗ੍ਹਾ।
20 ਕਿੱਲੇ ਪੂਰੇ ਸੀ। ਹਾਂਜੀ। ਅੰਦਰ ਤਾਂ ਇਦੂੰ ਵੀ ਵਧੀਆ ਹੋਊਗਾ ਨਾ ਬਾਈ, ਇਸ ਤਾਂ ਪਹਿਲੀ ਵਾਰ ਆਏ।
ਬਹੁਤ ਵਧੀਆ ਭਾਜੀ।
ਤੁਸੀਂ ਪਹਿਲਾਂ ਵੀ ਆਏ ਹੋ ਬਾਈ?
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਆਪਣਾ ਤਰਨਤਾਰਨ ਜ਼ਿਲ੍ਹਾ। ਚੱਕਰੀ ਪਿੰਡ ਚੱਕਰੀ।
ਚੱਕਰੀ ਪਿੰਡ। ਆ ਜਾ ਅੱਗੇ, ਉਹ ਗੱਗੂ ਦੇ ਵਿੱਚ ਵੀ।
ਗੁਰਵਿੰਦਰ, ਖਲੋ ਜਾ।
ਵਲੌਗ ਚੱਲੀ ਜਾਂਦਾ ਹੈ।
ਹੋਰ ਕਿੱਦਾਂ ਭਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਹਾਂ। ਨਾ ਵਲੌਗ ਤੇ
ਫੀਲਿੰਗ ਤੁਹਾਨੂੰ ਕਿੱਦਾਂ ਦੀ ਆ ਰਹੀ ਆ ਭਾ? ਫੀਲਿੰਗ ਕਿੱਦਾਂ ਦੀ ਆ ਰਹੀ ਆ ਭਾ?
ਬਹੁਤ ਗੁੱਡ।
ਹੈਂ? ਆਰਟੀਫੀਸ਼ੀਅਲ।
ਤੁਸੀਂ ਤਾਂ ਅਕਾਲੀਆਂ ਦੇ ਫੈਨ ਵੀ ਹੋ ਭਾ।
ਹੈਗੇ ਯਾਰ, ਆਹ ਚੀਜ਼ਾਂ ਦੇਖ ਕੇ ਅਕਾਲੀਆਂ ਦੇ ਫੈਨ ਆ ਗਏ, ਹੋਰ ਕੁਝ ਨਹੀਂ ਹੈਗਾ, ਹਨਾ? ਵਿਰਾਸਤ ਏ ਖਾਲਸਾ ਆਹ ਹੈਗੀ ਬਾਈ, ਦੇਖਦਾ ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ। ਆਹ ਗੱਲਾਂ ਕਰਕੇ ਅਕਾਲੀਆਂ ਦੇ ਫੈਨ ਆ ਅਸੀਂ, ਹੋਰ ਕੋਈ ਗੱਲ ਨਹੀਂ।
ਹਾਂ ਵੀ ਦੋਸਤੋ, ਆਹ ਆ ਗਿਆ ਐਂਟਰੀ ਗੇਟ ਮੇਨ, ਇੱਥੋਂ ਵੜਦੇ ਆ। ਇਸ ਤੋਂ ਬਾਅਦ ਸਾਰਾ ਜੰਨਤ ਲੱਗੂਗਾ। ਅੰਦਰ ਵੜਨ ਸਾਰ ਤੁਸੀਂ ਦੇਖ ਸਕਦੇ ਹੋ ਦੋਸਤੋ, ਬਿਲਕੁਲ ਹਨੇਰਾ ਹੈਗਾ ਤੇ ਇੱਕਦਮ ਹੀ ਲਾਈਟ ਚੱਲਦੀ ਹੈ ਤੇ ਫਿਰ ਸਾਰਾ ਕੁਝ ਦਿਖਦਾ ਗਾ। ਬਹੁਤ ਘੈਂਟ ਸਕੂਨ ਮਿਲਦਾ ਯਾਰ। ਇਹ ਤੋਂ ਬਾਅਦ ਤੁਸੀਂ ਅੱਗੇ ਆਹ ਫੋਟੋਆਂ ਦੇਖ ਸਕਦੇ ਹੋਗੇ। ਵੀਡੀਓ ਬਹੁਤ ਘੱਟ ਬਣਾਉਣ ਦਿੰਦੇ ਸੀ, ਪਰ ਫਿਰ ਵੀ ਆਪਾਂ ਨੇ ਜਿੰਨਾ ਕੁ ਕਵਰ ਹੋਇਆ ਬਣਾਈ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਏਕਮਕਾਰ ਬ੍ਰਹਿਮੰਡ ਬਣਾਇਆ ਹੋਇਆ ਹੈਗਾ। ਉੱਪਰੋਂ ਤੁਸੀਂ ਦੇਖੋਗੇ ਬਿਲਕੁਲ ਐਂ ਲੱਗੂਗਾ ਜਿਵੇਂ ਹਨੇਰਾ ਹੁੰਦਾ, ਤਾਰੇ ਨੇਗੇ। ਤੇ ਅੱਗੇ ਚੱਲੀ ਚੱਲੋਗੇ ਤੁਸੀਂ ਦੇਖੀ ਜਾਓਗੇ, ਬਹੁਤ ਜ਼ਿਆਦਾ ਵੱਡਾ, ਮਤਲਬ ਤੁਰੇ ਫਿਰਦੇ ਨੇ, ਨਾ ਗਰਮੀ ਵੀ ਨਹੀਂ ਲੱਗਦੀ, ਏਸੀ ਚੱਲਦੇ ਨੇ ਪ੍ਰੋਪਰ, ਬਹੁਤ ਜ਼ਿਆਦਾ ਸਫਾਈ ਦਾ ਵੀ ਧਿਆਨ ਰੱਖਿਆ ਗਿਆ ਹੈਗਾ। ਸਾਰੀਆਂ ਚੀਜ਼ਾਂ ਤੁਸੀਂ ਹੌਲੀ ਹੌਲੀ ਦੇਖੋਗੇ ਪਿਆਰ ਨਾਲ। ਤੇ ਜਦੋਂ ਆਪਾਂ ਸੀਕੁਐਂਸ ਮੁਤਾਬਕ ਦਿਖਾਈਆਂ ਹੋਈਆਂ ਨੇ ਚੀਜ਼ਾਂ ਵੀ ਪਹਿਲਾਂ ਐਂ ਸੀਗਾ ਤੇ ਇਸ ਤੋਂ ਬਾਅਦ ਐਂ ਹੋ ਗਿਆ, ਸਾਰਾ ਮਤਲਬ ਪੰਜਾਬ ਦਿਖਾਇਆ ਹੋਇਆ। ਹੁਣ ਅਸੀਂ ਬਾਹਰੇ ਆ ਗਏ, ਇਹ ਮਤਲਬ ਹਲੇ ਮੁੱਕਿਆ ਨਹੀਂ ਹੈਗਾ ਵਲੌਗ, ਅੱਗੇ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ। ਇੱਕ ਵਾਰੀ ਬਾਹਰੇ ਆ ਕੇ ਤੁਸੀਂ ਆਹ ਦੇਖ ਸਕਦੇ ਹੋਗੇ, ਇੱਕ ਚੀਜ਼ ਆਹ ਬਣਾਈ ਹੋਈ ਇਹਨਾਂ ਨੇ, ਤੇ ਹੋਰ ਚੀਜ਼ਾਂ ਵੀ ਤੁਹਾਨੂੰ ਅੱਗੇ ਜਾ ਕੇ ਬਹੁਤ ਚੀਜ਼ਾਂ ਦਿਖਾਉਣੀਆਂ ਨੇਗੀਆਂ। ਵਲੌਗ ਦੇ ਨਾਲ ਜੁੜੇ ਰਹੋ। ਇਹ ਕਹਿੰਦੇ ਨੇ ਅਕਾਲੀਆਂ ਨੇ ਬਣਾਇਆ ਹੋਇਆ, ਸੁਖਬੀਰ ਬਾਦਲ, ਵੱਡੇ ਬਾਦਲ ਹੋਰਾਂ ਨੇ। ਮੈਨੂੰ ਤਾਂ ਯਾਰ ਬਹੁਤ ਵਧੀਆ ਲੱਗਿਆ, ਸੱਚੀ ਗੱਲ ਦੱਸਾਂ, ਜਿਹੜੀ ਚੀਜ਼ ਵਧੀਆ ਉਹ ਤਾਂ ਵਧੀਆ ਕਹਿਣੀ ਪਊਗੀ, ਉਹਦੇ ਵਿੱਚ ਕੋਈ ਹਰਜ ਨਹੀਂ ਹੈਗਾ। ਤੇ ਇੱਧਰ ਆਹ ਚੀਜ਼ ਆ ਗਈ, ਜਿਵੇਂ ਮੰਨ ਲਓ ਵੱਡੇ ਰਾਜੇ ਜਾਂਦੇ ਹੁੰਦੇ ਸੀ ਇਹਦੇ ਵਿੱਚ ਬਹਿ ਕੇ, ਉਹ ਚੀਜ਼ ਆ ਗਈ, ਆਹ ਦੇਖੋ ਤੁਸੀਂ। ਤੇ ਆਹ ਦੇਖੋ ਕਲਾ ਕਿੰਨੀ ਸੋਹਣੀ ਕਰੀ ਹੋਈ ਹੈਗੀ। ਤੇ ਇੱਧਰ ਬਾਬੇ ਆ ਗਏ ਆਪਣੇ। ਸਾਰੀਆਂ ਚੀਜ਼ਾਂ ਮਤਲਬ ਮੂੰਹੋਂ ਬੋਲਦੀਆਂ ਨੇ, ਐਂ ਲੱਗਦਾ ਵੀ ਬੋਲਣਗੀਆਂ। ਹੱਥਾਂ ਦੀ ਕਲਾ ਬਹੁਤ ਸੋਹਣੀ ਆ।
ਲੈ ਜੀ, ਹੁਣ ਅਸੀਂ
ਅਸੀਂ ਆ ਗਏ ਬਾਹਰ, ਤੁਸੀਂ ਦੇਖ ਸਕਦੇ ਹੋ ਵਿਰਾਸਤ ਏ ਖਾਲਸਾ ਸਾਰਾ ਦੇਖ ਕੇ, ਤੇ ਆਪਾਂ ਪੁੱਛਣਾ ਚਾਹਾਂਗੇ ਕਿਵੇਂ ਲੱਗਿਆ ਬਾਈ?
ਬਹੁਤ ਸਕੂਨ ਮਿਲਿਆ ਮਨ ਨੂੰ ਜੀ, ਸਾਰਾ ਪੰਜਾਬ ਪੁਰਾਣਾ ਆਪਣਾ ਦਿਖਾਇਆ ਹੋਇਆ ਜੀ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਚਾਹੀਦਾ ਨਾ।
ਹਾਂ ਹਾਂ ਜੀ, ਧਿਆਨ ਨਾਲ ਜੀ।
ਗੱਗੂ ਤੂੰ ਦੱਸ।
ਬਹੁਤ ਵਧੀਆ ਲੱਗਿਆ ਬਈ।
ਹਾਂ, ਕਿਵੇਂ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਿਖਾਉ।
ਆਪਣੇ ਖਾਲਸਾ ਰਾਜ ਬਾਰੇ ਸਟਾਰਟਿੰਗ ਤੋਂ ਲਾਸਟ ਤੱਕ ਦੱਸਿਆ ਗਿਆ ਸਾਰਾ ਕੁਝ।
ਹਾਂ, ਜਿਹੜਾ ਧਿਆਨ ਨਾਲ ਦੇਖਦਾ ਉਹਨੂੰ ਹੀ ਸਮਝ ਆਉਂਦਾ ਨਾ।
ਹਾਂ, ਧਿਆਨ ਨਾਲ ਦੇਖਣਾ ਚਾਹੀਦਾ ਗਾ।
ਅਸੀਂ ਵੀ ਦੁਬਾਰੇ ਜਾਵਾਂਗੇ ਦੇਖਣ। ਜਿਹੜਾ ਆਨੰਦਪੁਰ ਆਉਂਦੇ ਨੇ ਦੁਬਾਰੇ ਆ ਕੇ ਦੇਖ ਕੇ ਜ਼ਰੂਰ ਜਾਇਓ।
ਬਲੌਗਿੰਗ ਤੇ।